ਹੜ੍ਹ ਨਾਲ ਪ੍ਰਭਾਵਿਤ ਹੋਈਆਂ ਅਜਨਾਲਾ ਸ਼ਹਿਰ ਦੀਆਂ ਵਾਰਡਾਂ ਵਿੱਚ ਨਗਰ ਪੰਚਾਇਤ ਅਜਨਾਲਾ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਫੋਗਿੰਗ ਮਸ਼ੀਨਾਂ ਦੇ ਨਾਲ ਫੋਗਿੰਗ ਕੀਤੀ ਗਈ ਹੈ ਤਾਂ ਜੋ ਬਿਮਾਰੀਆਂ ਤੋਂ ਅਜਨਾਲਾ ਸ਼ਹਿਰ ਨੂੰ ਮੁਕਤ ਕੀਤਾ ਜਾ ਸਕੇ। ਲਗਾਤਾਰ ਸ਼ਹਿਰ ਦੇ ਅੰਦਰ ਫੋਗਿੰਗ ਕੀਤੀ ਜਾ ਰਹੀ ਹੈ। ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜਸਪਾਲ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਫੋਗਿੰਗ ਕੀਤੀ ਜਾ ਰਹੀ ਹੈ। ਲੋਕਾਂ ਨੂੰ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਤੋਂ ਬਚਾਉਣ ਦੇ ਲਈ, ਕਿਸੇ ਵੀ ਤਰ੍ਹਾਂ ਦੇ ਮੱਛਰ ਮੱਖੀ ਤੋਂ ਬਚਾਉਣ ਲਈ ਸਰਕਾਰ ਦੀਆਂ ਹਦਾਇਤਾਂ ਤੇ ਇਹ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਨਾਲ ਬਿਮਾਰੀਆਂ ਤੋਂ ਲੋਕਾਂ ਨੂੰ ਰਾਹਤ ਮਿਲੇਗੀ।
ਦੇਖੋ ਜੀ, ਇਹ ਜੋ ਕੁਦਰਤ ਦੀ ਕਰੋਪੀ, ਕੁਦਰਤ ਦਾ ਕਹਿਰ ਸਾਡੇ ਹਲਕੇ ਦੇ ਵਿੱਚ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਇਹ ਕਹਿਰ ਵਾਪਰਿਆ ਹੜ੍ਹਾਂ ਦਾ, ਕਿ ਇਹਨਾਂ ਹੜ੍ਹਾਂ ਨੇ ਬਹੁਤ ਜ਼ਿਆਦਾ ਸਾਡਾ ਜਾਨੀ ਤੇ ਮਾਲੀ ਨੁਕਸਾਨ ਕਰ ਦਿੱਤਾ ਕਿ ਜਿੱਥੋਂ ਤੱਕ ਤੁਸੀਂ ਦੇਖਿਆ ਕਿ ਕਾਫੀ ਘਰ ਜਿਹੜੇ ਨੇ ਉਹ ਅਫੈਕਟਡ ਹੋ ਗਏ। ਸਾਡੇ ਵੀ ਸ਼ਹਿਰ ਦੇ ਕੁਝ ਏਰੀਆਜ਼, ਜਿਵੇਂ 1 ਨੰਬਰ ਵਾਰਡ ਤੋਂ ਲੈ ਕੇ 6 ਨੰਬਰ ਵਾਰਡ ਤੱਕ ਜਿਹੜਾ ਏਰੀਆ ਉਹ ਪ੍ਰਭਾਵਿਤ ਹੋਇਆ, ਕਿਉਂਕਿ ਇਹ ਜਿਹੜੀ ਸੱਕੀ ਦੇ ਨਾਲ ਦਾ ਲੱਗਦਾ ਏਰੀਆ, ਸੱਕੀ ਨੇ ਜਿਹੜੀ ਢਾਹ ਲਾਉਂਦੇ ਹੋਏ ਸਾਡੇ ਕਾਫੀ ਹੱਦ ਤੱਕ ਜਿਹੜੇ ਘਰ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ। ਔਰ ਅਸੀਂ ਨਗਰ ਪੰਚਾਇਤ ਅਜਨਾਲਾ ਵੱਲੋਂ ਸਾਡੇ ਮਾਨਯੋਗ ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਸਾਨੂੰ ਸਖਤ ਨਿਰਦੇਸ਼ ਨੇ ਕਿ ਆਪਾਂ ਜਿੱਥੇ ਹਰ ਇੱਕ ਭੈਣ ਭਰਾ ਨੂੰ, ਚਾਹੇ ਉਹ ਰਾਸ਼ਨ ਦੀ ਗੱਲ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਆਪਾਂ ਨਹੀਂ ਰਹਿਣ ਦੇਣੀ, ਚਾਹੇ ਉਹ ਫੋਗਿੰਗ ਦੀ ਗੱਲ ਹੈ। ਅਸੀਂ ਸਾਡੀਆਂ ਲਗਾਤਾਰ ਟੀਮਾਂ ਜਿਹੜੀਆਂ ਨੇ, ਦੋ ਟੀਮਾਂ ਅਸੀਂ ਬਣਾਈਆਂ ਨੇ। ਇੱਕ ਸਾਡੀ ਟੀਮ ਸਵੇਰੇ ਅਰਲੀ ਮਾਰਨਿੰਗ ਚੱਲਦੀ ਹੈ, ਦੂਸਰੀ ਟੀਮ ਜਦੋਂ ਹੀ ਸੂਰਜ ਜਿਹੜਾ ਛੁਪਦਾ ਹੈ ਉਦੋਂ ਸਾਡੀ ਦੂਸਰੀ ਟੀਮ ਜਿਹੜੀ ਹੈ ਫੋਗਿੰਗ ਵਾਸਤੇ ਤਿਆਰ ਬਰ ਤਿਆਰ ਰਹਿੰਦੀ ਹੈ। ਔਰ ਹਰ ਏਰੀਆ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਜਿਹੜੇ ਪ੍ਰਭਾਵਿਤ ਹੋਏ ਏਰੀਆਜ਼ ਨੇ, 1 ਨੰਬਰ, 2 ਨੰਬਰ ਤੋਂ ਲੈ ਕੇ 6 ਨੰਬਰ ਤੱਕ ਦਾ ਏਰੀਆ, ਉਹਦੇ ਵਿੱਚ ਨਿਰੰਤਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਔਰ ਸਾਡਾ ਮੰਤਵ ਜਿਹੜਾ ਇਹੀ ਹੈ ਕਿ ਆਪਾਂ ਕਿਸੇ ਵੀ ਭੈਣ ਭਰਾ ਨੂੰ ਡੇਂਗੂ, ਮੱਛਰ, ਮਲੇਰੀਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੋਣ ਦੇਣੀ। ਉਸ ਵਾਸਤੇ ਇਹ ਜਿਹੜੀਆਂ ਸਾਡੀਆਂ ਫੋਗਿੰਗ ਟੀਮਾਂ ਲਗਾਤਾਰ ਸਪਰੇਆਂ ਕਰ ਰਹੀਆਂ। ਦੇਖੋ ਜੀ, ਇਹਦੇ ਵਿੱਚ 100 ml ਦੇ ਕਰੀਬ ਦਵਾਈ ਜਿਹੜੀ ਹੈ ਉਹ ਪਾਈ ਜਾਂਦੀ ਹੈ ਔਰ ਇਹਦੇ ਨਾਲ ਡੇਂਗੂ, ਮਲੇਰੀਆ ਜਾਂ ਹੋਰ ਜਿਹੜੀਆਂ ਭਿਆਨਕ ਬਿਮਾਰੀਆਂ ਕਿ ਪਾਣੀ ਜਿਹੜਾ ਖੜਾ ਰਹਿੰਦਾ ਉਹਦੇ ਕਰਕੇ ਵੀ ਮੱਛਰ ਜਿਹੜਾ ਉਹ ਬਣਦਾ ਔਰ ਉਹਦੇ ਨਾਲ ਜਿਹੜਾ ਮੱਛਰ ਹੈ ਉਹ ਸਾਡੇ ਭੈਣ ਭਰਾਵਾਂ ਨੂੰ ਜਦੋਂ ਡੰਗਦਾ ਤਾਂ ਉਹਦੇ ਨਾਲ ਸ਼ਹਿਰ ਦੇ ਵਿੱਚ ਬਿਮਾਰੀ ਫੈਲਣ ਦਾ ਡਰ ਰਹਿੰਦਾ। ਉਸ ਵਾਸਤੇ ਅਸੀਂ ਇਹ ਫੋਗਿੰਗ ਲਗਾਤਾਰ ਸਾਡੀਆਂ ਟੀਮਾਂ ਜਿਹੜੀਆਂ ਉਹ ਕਰ ਰਹੀਆਂ। ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਜੇ ਦੇਖੋ ਜੀ, ਜਿੱਥੋਂ ਤੱਕ ਤੁਹਾਡੀ ਸਿਹਤ ਦੀ ਗੱਲ ਹੈ, ਉਹਦੇ ਵਾਸਤੇ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਭੈਣ ਭਰਾ ਨੂੰ ਕਮੀ ਪੇਸ਼ੀ ਨਹੀਂ ਆਉਣ ਦਿਆਂਗੇ। ਇਸ ਵਾਸਤੇ ਨਗਰ ਪੰਚਾਇਤ ਅਜਨਾਲਾ ਜਿਹੜੀ ਹੈ ਉਹ ਆਪਣੇ ਫਰਜ਼ਾਂ ਦੀ ਪੂਰਤੀ ਕਰਦੀ ਹੋਈ ਇਹ ਜਿਹੜੀਆਂ ਲਗਾਤਾਰ ਇਹ ਜਿਹੜੀਆਂ ਫੋਗਿੰਗਸ ਕਰਵਾਈਆਂ ਜਾ ਰਹੀਆਂ।